ਮੈਂ ਬਹੁਤ ਇਲੈਕਸ਼ਨ ਲੜੀਆਂ, 1990 ਤੋਂ ਇਲੈਕਸ਼ਨ ਲੜਦਾ ਆ ਰਿਹਾ। ਜੋ ਅੱਜ ਮੈਂ ਡਾਕਟਰ ਸਾਹਿਬ ਧਰਮਵੀਰ ਗਾਂਧੀ ਲਈ ਵੋਟਾਂ ਮੰਗਣ ਲਈ ਪਿੰਡਾਂ 'ਚ ਗਿਆ, ਜੋ ਲੋਕਾਂ ਦਾ ਰੁਝਾਨ ਹੈ, ਮੈਨੂੰ ਪਹਿਲੀ ਵਾਰੀ ਜ਼ਿੰਦਗੀ 'ਚ ਮਿਲਿਆ। ਜਦੋਂ ਮੈਂ 1917 'ਚ 66,000 ਵੋਟ ਲੈ ਕੇ ਪੰਜਾਬ ਤੀਜੇ ਨੰਬਰ ਤੇ ਆਇਆ ਸੀ, ਉਹ ਤੋਂ ਵੱਧ ਹੁੰਗਾਰਾ ਅੱਜ ਪਿੰਡਾਂ 'ਚ ਮਿਲ ਰਿਹਾ। 10,000 ਵੋਟ ਕਾਂਗਰਸ ਨੂੰ ਅੱਜ ਉਹ ਪਊਗੀ ਜਿਹੜੀ ਅੱਜ ਤੱਕ ਕਾਂਗਰਸ ਨੂੰ ਵੋਟ ਹੀ ਨਹੀਂ ਪਈ ਡਾਕਟਰ ਗਾਂਧੀ ਦੇ ਨਾਂ ਤੇ। ਮੈਂ ਕਹੂੰਗਾ ਵੀ ਜੋ ਅੱਜ ਸਾਨੂੰ ਖੁਸ਼ੀ ਮਿਲਦੀ ਆ ਪਿੰਡਾਂ ਜਾ ਕੇ, ਜਿਹੜੇ ਬੰਦਿਆਂ ਦੀ ਸੋਚਿਆ ਵੀ ਨਹੀਂ ਸੀ, ਸਤਿ ਸ੍ਰੀ ਅਕਾਲ ਨਹੀਂ ਸਾਡੀ ਮੰਨਦੇ ਸੀ, ਅੱਜ ਉਹ ਵੀ ਡਾਕਟਰ ਧਰਮਵੀਰ ਗਾਂਧੀ ਨੂੰ ਵੋਟ ਪਾਉਣ ਲਈ ਮੇਰੀਆਂ ਮੀਟਿੰਗਾਂ ਅਟੈਂਡ ਕਰ ਰਹੇ ਨੇ ਤੇ ਪੂਰਾ ਹੌਸਲਾ ਦੇ ਰਹੇ ਨੇ। ਮਦਨ ਜੀ, ਪਹਿਲੀ ਵਾਰੀ ਅਸੀਂ ਕਾਂਗਰਸ ਨੂੰ ਵੋਟ ਪਾਣੀ ਆ। ਇਸ ਕਰਕੇ ਮੈਂ ਕਹਿ ਸਕਦਾ ਵੀ ਜਿੰਨੇ ਵੀ, ਜਦੋਂ ਪਹਿਲਾਂ, ਅੱਜ ਤੋਂ 5 ਸਾਲ ਪਹਿਲਾਂ ਮਹਾਰਾਣੀ ਪ੍ਰਨੀਤ ਕੌਰ ਤੇ ਚੋਣ ਲੜੀ ਸੀ, 55,000 ਵੋਟ ਲੈ ਕੇ 19,500 ਤੇ ਜਿੱਤੀ ਸੀ, ਪਰ ਮੈਂ ਕਹਿੰਦਾ ਮੈਨੂੰ ਪਈ ਸੀ 66,000 ਵੋਟ। ਡਾਕਟਰ ਸਾਹਿਬ ਮੇਰੇ ਤੋਂ ਵੀ ਵੱਧ ਵੋਟਾਂ ਲੈ ਕੇ ਇੱਕ ਰਿਕਾਰਡ ਤੋੜਨਗੇ ਘਨੌਰ ਦਾ।
ਮਦਨ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ, ਜਿਵੇਂ ਤੁਸੀਂ ਸਟੇਜ ਤੇ ਵੀ ਕਹਿ ਰਹੇ ਸੀਗੇ ਵੀ ਕਈ ਬੰਦੇ ਇੱਥੇ ਆਉਣ ਤੋਂ ਰੋਕ ਰਹੇ ਸੀ, ਕਿੱਦਾਂ ਦੀ ਪਰੇਸ਼ਾਨੀ ਆ ਰਹੀ, ਕੌਣ ਹੈ ਉਹ?
ਦੇਖੋ, ਮੈਂ ਤੇ ਗੱਲ ਕਹਿਣਾ, ਜਿਹੜੇ ਕਾਂਗਰਸ ਰਹਿ ਕੇ ਕਾਂਗਰਸ ਦੇ ਵਿਰੁੱਧ ਕੋਈ ਵੀ ਚੱਲੇ, ਮੈਂ ਵੀ ਚੱਲਾਂ, ਕਾਂਗਰਸ ਦੇ ਵਿਰੁੱਧ ਵੋਟ ਪਾਵਾਂ, ਉਹਨੂੰ ਪਾਰਟੀ ਰਹਿਣ ਦਾ ਕੋਈ ਅਧਿਕਾਰ ਨਹੀਂ। ਕੋਈ ਬੰਦਾ ਇਕੱਠ ਕਰਦਾ, ਅੱਜ ਡਾਕਟਰ ਧਰਮਵੀਰ ਗਾਂਧੀ ਦਾ ਇਕੱਠ ਸੀ, ਮਦਨ ਦਾ ਇਕੱਠ ਨਹੀਂ ਸੀ। ਅੱਜ ਧਰਮਵੀਰ ਗਾਂਧੀ ਦਾ ਦਫ਼ਤਰ ਖੋਲ੍ਹਿਆ, ਮਦਨ ਦਾ ਦਫ਼ਤਰ ਨਹੀਂ ਖੋਲ੍ਹਿਆ। ਜੇ ਕਾਂਗਰਸ ਦੇ ਵਫਾਦਾਰ ਸਿਪਾਹੀ ਹੋ, ਵਫਾਦਾਰ ਬੰਦੇ ਹੋ, ਤਾਂ ਬਿਨਾਂ ਸੋਚੇ ਸਮਝੇ ਆਪਾਂ ਨੂੰ ਸਭ ਕੁਝ ਛੱਡ ਕੇ ਧਰਮਵੀਰ ਗਾਂਧੀ ਦਾ ਸਾਥ ਦੇਣਾ ਚਾਹੀਦਾ, ਕੋਈ ਰੁਕਾਵਟ ਨਹੀਂ ਪਾਣੀ ਚਾਹੀਦੀ। ਮੈਂ ਅੱਜ ਵੀ ਬੇਨਤੀ ਕਰੂੰਗਾ ਪੂਰੇ ਹਲਕੇ ਨੂੰ, ਭਾਈ ਜਦੋਂ ਮੇਰੀ ਚੋਣ ਆਊਗੀ, ਮੇਰੇ ਨਾਲ ਗੁੱਸੇ ਗਿਲੇ ਕੱਢ ਲਿਓ, ਪਰ ਧਰਮਵੀਰ ਗਾਂਧੀ ਇੱਕ ਸਭ ਦਾ ਸਾਂਝਾ ਬੰਦਾ ਔਰ ਸਭ ਤੋਂ ਵਧੀਆ ਬੰਦਾ ਅੱਜ ਸਾਨੂੰ ਕੈਂਡੀਡੇਟ ਮਿਲਿਆ। ਇਹੋ ਜਿਹਾ ਹੋਣਹਾਰ ਲੀਡਰ ਸਾਨੂੰ ਉਹਦਾ ਸਾਥ ਦੇ ਕੇ ਸਾਨੂੰ ਇੱਕ ਸਕੂਨ ਮਿਲਦਾ। ਇਸ ਕਰਕੇ ਮੈਂ ਕਹਿੰਦਾ ਵੀ ਭਾਈ ਤਕੜੇ ਹੋ ਕੇ ਜਿਹੜਾ ਵੀ ਕਾਂਗਰਸੀ ਭਰਾ ਹੈਗਾ, ਆਪਣੀ ਲਾਗ ਡਾਟ ਇੱਕ ਦੂਜੇ ਨਾਲ ਛੱਡ ਕੇ, ਆਪਣੀ ਬਹਿਸਬਾਜ਼ੀ ਛੱਡ ਕੇ, ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਰੇ ਧਰਮਵੀਰ ਗਾਂਧੀ ਕੀ ਸਪੋਰਟ ਕਰਕੇ ਧਰਮਵੀਰ ਗਾਂਧੀ ਨੂੰ ਵੋਟਾਂ ਪਾਓ।
ਜਿਹੜੇ ਬੰਦੇ ਨੇ ਕਾਂਗਰਸੀਆਂ ਨੇ ਪਹਿਲਾਂ ਮੀਟਿੰਗ ਕੀਤੀ ਸੀ, ਉਹਨਾਂ ਚੋਂ ਕੁਝ ਬੰਦੇ ਅੱਜ ਆਏ ਹੈ?
ਮੇਰੇ ਵੀਰੋ, ਅੱਜ ਬਹੁਤ ਬੰਦੇ ਆਏ। ਮੈਂ ਬੰਦੇ ਸਭ ਦੇ ਸਾਂਝੇ ਆ। ਅੱਜ ਚੰਗੇ ਬੰਦੇ ਜਿਹੜੇ ਮੈਂ ਸੋਚਦਾ ਵੀ ਜਿਨ੍ਹਾਂ ਕੋਲ ਹਜ਼ਾਰ ਹਜ਼ਾਰ, 500-500 ਵੋਟ ਹੈਗੀ ਆ, ਅੱਜ ਉਹ ਵੀ ਆਪਣੀ ਬੱਸ ਭਰ ਕੇ, ਇੰਸਪੈਕਟਰ ਸਾਹਿਬ ਪ੍ਰੇਮ ਸਿੰਘ ਮੈਨੂੰ ਲੱਗਦਾ 100 ਬੰਦਾ ਲੈ ਕੇ ਅੱਜ ਆਇਆ। ਉਹ ਇਕੱਲਾ ਬੰਦਾ 1000 ਵੋਟ ਸਲੇਮਪੁਰ ਸੇਖਾਂ 'ਚ ਪਵਾ ਸਕਦਾ, ਹਿੰਮਤ ਰੱਖਦਾ ਪ੍ਰੇਮ ਸਿੰਘ। ਔਰ ਮੈਨੂੰ ਪੂਰੀ ਉਮੀਦ ਆ ਵੀ ਪ੍ਰੇਮ ਸਿੰਘ ਘੱਟੋ ਘੱਟ 500 ਵੋਟ ਤੇ ਆਪਣਾ ਪਿੰਡ ਧਰਮਵੀਰ ਗਾਂਧੀ ਨੂੰ ਜਿਤਾਊਗਾ। ਇਵੇਂ ਸਾਡੇ ਸੰਧੂ ਸਾਹਿਬ ਨਾਡੂ, ਉਹ ਵੀ ਪੂਰੇ ਇਸ ਇਲਾਕੇ ਦੇ ਵਿੱਚ ਉਹਨਾਂ ਦੀ 1500, 2000 ਵੋਟ ਪੱਕੀ ਆ, ਜਿਹੜੇ ਉਹ ਧਰਮਵੀਰ ਗਾਂਧੀ ਨੂੰ ਪਵਾਉਣ ਲਈ ਅੱਜ ਇੱਥੇ ਪਹੁੰਚੇ ਆ। ਮੈਂ ਕਹਿੰਦਾ ਵੀ ਸਾਰੇ ਬੰਦੇ ਧਰਮਵੀਰ ਗਾਂਧੀ ਨੂੰ ਵੋਟਾਂ ਪਾਉਣਗੇ, ਪਰ ਜਿਹੜੇ ਬੰਦੇ ਅੱਜ ਭਟਕੇ ਵੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਤੁਸੀਂ 5 ਸਾਲ ਕਾਂਗਰਸ ਦੇ ਰਾਜ ਵਿੱਚ ਮੌਜਾਂ ਮਾਰੀਆਂ, ਕਾਂਗਰਸ ਨੇ ਤੁਹਾਨੂੰ ਚੇਅਰਮੈਨੀ ਦਿੱਤੀਆਂ, ਕੋਈ ਮਦਨ ਨੇ ਨਹੀਂ ਦਿੱਤੀਆਂ। ਜੇ ਕਾਂਗਰਸ ਪਾਰਟੀ ਨੂੰ ਪੰਜੇ ਦੇ ਵੋਟਾਂ ਪਾਓ, ਕਾਂਗਰਸ ਦਾ ਚੋਣ ਨਿਸ਼ਾਨ ਪੰਜਾ, ਧਰਮਵੀਰ ਗਾਂਧੀ ਨੂੰ ਵੋਟਾਂ ਪਾਓ। ਮੇਰੇ ਲਈ ਜੋ ਗੁੱਸਾ ਗਿਲਾ ਮੇਰੀ ਇਲੈਕਸ਼ਨ ਜ਼ਰੂਰ ਕੱਢ ਲਓ।
ਅੱਜ ਦਾ ਸ਼ਾਨਦਾਰ ਇਕੱਠ ਦੇਖ ਕੇ, ਜੋ ਕਿ ਮਦਨ ਲਾਲ ਜਲਾਲਪੁਰ ਹੋਰਾਂ, ਜੋ ਸਾਬਕਾ ਐਮਐਲਏ ਹੈਗੇ ਆ ਔਰ ਇਸ ਹਲਕਾ ਇੰਚਾਰਜ ਨੇ, ਉਹਨਾਂ ਦੀ ਤੇ ਉਹਨਾਂ ਦੇ ਬੇਟੇ ਦੀ ਤੇ ਬਾਕੀ ਸਾਰੀ ਟੀਮ ਮਦਨ ਲਾਲ ਹੋਰਾਂ ਦੀ ਨੇ ਜੋ ਸ਼ਾਨਦਾਰ ਕੰਮ ਕੀਤਾ, ਲੋਕ ਸੰਪਰਕ ਮੁਹਿੰਮ ਚਲਾਈ ਹੈਗੀ ਹੈ, ਸੈਂਕੜੇ 100 ਦੇ ਕਰੀਬ ਤੋਂ ਵੱਧ ਪਿੰਡਾਂ 'ਚੋਂ ਸਰਗਰਮੀ ਨਾਲ ਮੀਟਿੰਗਾਂ ਕਰਾਈਆਂ ਹੈਗੀਆਂ। ਅੱਜ ਦਾ ਜੋ ਸ਼ਾਨਦਾਰ ਇਕੱਠ ਹੈ, ਉਹਦਾ ਇੱਕ ਜੋ ਕਲਮੀਨੇਸ਼ਨ ਹੈ, ਜੋ ਉਹਦਾ ਨਤੀਜਾ ਨਿਕਲਿਆ ਹੈਗਾ, ਜੋ ਜੋਸ਼, ਜੋ ਇੱਕ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲਿਆ ਹੈਗਾ, ਮੈਂ ਤੁਹਾਨੂੰ ਸੱਚੀ ਕਹਿ ਰਿਹਾ ਕਿ ਅੱਜ ਮੈਨੂੰ ਰਾਤ ਨੂੰ ਮੈਂ ਆਰਾਮ ਨਾਲ ਸੌ ਸਕਦਾ ਹਾਂ ਜਾ ਕੇ, ਕਿ ਜੋ ਅੱਜ ਲੋਕਾਂ ਦਾ ਜਿਹੜਾ ਮਾਹੌਲ ਦੇਖ ਕੇ ਹਲਕੇ ਦਾ ਔਰ ਇਹਨਾਂ ਦਾ ਮਿਹਨਤ ਦੇਖ ਕੇ ਮੈਨੂੰ ਜੇ ਪੱਕਾ ਯਕੀਨ ਹੋ ਗਿਆ ਕਿ ਮੇਰੀ ਜਿਹੜੀ ਜਿੱਤ ਹੈਗੀ ਹੈ ਉਹ ਲਾਜ਼ਮੀ ਤੌਰ ਤੇ ਦਰਜ ਹੋਊਗੀ। ਔਰ ਮੈਂ ਹਲਕਾ ਘਨੌਰ ਹੀ ਨਹੀਂ, ਸਾਰੇ ਪਟਿਆਲਾ ਹਲਕੇ ਦੇ, ਸਾਰੇ ਪੰਜਾਬ ਦੇ ਤੇ ਦੇਸ਼ ਦੇ ਮੁੱਦੇ ਲੈ ਕੇ ਪਾਰਲੀਮੈਂਟ 'ਚ ਪਹੁੰਚ ਕੇ ਆਪਣਾ ਫਰਜ਼ ਤਨਦੇਹੀ ਨਾਲ ਨਿਭਾਵਾਂਗਾ। ਔਰ ਮੈਨੂੰ ਅੱਜ ਦਾ ਜਿਹੜਾ ਫੰਕਸ਼ਨ ਹੈਗਾ ਮੇਰੇ ਵਾਸਤੇ ਯਾਦਗਾਰੀ ਹੋ ਕੇ ਨਿਬੜੂਗਾ, ਕਿਉਂਕਿ ਇਹਨੇ ਮੈਨੂੰ ਮਨ ਨੂੰ ਇੰਨਾ ਸਕੂਨ ਦਿੱਤਾ ਹੈਗਾ ਇਸ ਮਾਹੌਲ ਵਿੱਚ ਜਦੋਂ ਹਰ ਪਾਸੇ ਇਹ ਰੌਲਾ ਪਾਇਆ ਜਾ ਰਿਹਾ ਕਿ ਜੀ ਉਹ ਫਲਾਨਾ ਰੁੱਸ ਗਿਆ, ਫਲਾਨਾ ਮੰਨ ਗਿਆ। ਅੱਜ ਦਾ ਜੋ ਇਕੱਠ ਹੈਗਾ ਹੈ, ਇਹਨਾਂ ਸਾਰੀਆਂ ਉਹਨਾਂ ਗੱਲਾਂ ਦੇ ਵਿਰਾਮ ਲਾਤਾ, ਬੰਦ ਕਰਾਤੀਆਂ ਹੈਗੀਆਂ ਕਿ ਬਈ ਪਟਿਆਲਾ ਕਾਂਗਰਸ ਵਿੱਚ ਕੋਈ ਧੜੇਬੰਦੀ ਹੈ ਜਾਂ ਕੋਈ ਵਿਦਰੋਹ ਹੈ ਜਾਂ ਵਿਰੋਧ ਹੈਗਾ ਹੈ। ਅੱਜ ਦੇ ਇਕੱਠ ਨੇ ਸਭ ਕੁਝ ਧੋ ਕੇ ਰੱਖ ਦਿੱਤਾ ਹੈਗਾ। ਔਰ ਮੈਨੂੰ ਬੜੀ ਖੁਸ਼ੀ ਹੈ ਮੇਰੇ ਭਰਾ ਮਦਨ ਲਾਲ ਹੋਰਾਂ ਨੇ ਜਿਸ ਮਿਹਨਤ ਨਾਲ ਔਰ ਇਹਨਾਂ ਦੇ ਬੇਟੇ ਨੇ ਜੌਲੀ ਹੋਰਾਂ ਨੇ ਜਿਸ ਮਤਲਬ ਲਗਨ ਨਾਲ ਔਰ ਜਿਸ ਇਮਾਨਦਾਰੀ ਨਾਲ ਇਹ ਕੋਸ਼ਿਸ਼ਾਂ ਕੀਤੀਆਂ ਹੈਗੀਆਂ, ਮੇਰੇ ਵਾਸਤੇ ਇਹ ਸਾਰੀ ਉਮਰ ਵਾਸਤੇ ਯਾਦ ਰੱਖਣ ਵਾਲੀ ਗੱਲ ਹੈਗੀ ਹੈ। ਔਰ ਕਾਂਗਰਸ ਪਾਰਟੀ ਡਿਸਿਪਲਨ ਦੇਖ ਕੇ, ਅਨੁਸ਼ਾਸਨ ਦੇਖ ਕੇ, ਲੋਕਾਂ ਜਿਸ ਤਸੱਲੀ ਨਾਲ ਲੋਕਾਂ ਨੇ 3 ਘੰਟੇ ਦਾ ਪ੍ਰੋਗਰਾਮ ਸੁਣਿਆ ਹੈਗਾ, ਇੱਕ ਇੱਕ ਮਤਲਬ ਸ਼ਬਦ ਨੂੰ ਸੁਣਿਆ ਹੈਗਾ। ਮੈਡਮ ਭੱਠਲ ਹੋਰਾਂ ਨੇ ਆ ਕੇ ਹੋਰ ਵੀ ਚਾਰ ਚੰਨ ਲਾਤੇ, ਜਿਸ ਤਫਸੀਲ ਨਾਲ ਉਹਨਾਂ ਨੇ ਦੇਸ਼ ਦੇ ਮੌਜੂਦਾ ਸਿਆਸੀ ਹਾਲਾਤ ਦਾ ਵਰਣਨ ਕੀਤਾ ਹੈਗਾ। ਔਰ ਮਦਨ ਲਾਲ ਜਲਾਲਪੁਰ ਹੋਰਾਂ ਨੇ ਜਿਸ ਤਰ੍ਹਾਂ ਜੁਰਤ ਨਾਲ ਜੋ ਇਲਾਕੇ ਦੇ ਮਸਲੇ ਹੈਗੇ ਆ ਉਹ ਉਠਾਏ ਹੈਗੇ ਆ ਔਰ ਵਿਰੋਧੀਆਂ ਨੂੰ ਜਿਸ ਤਰ੍ਹਾਂ ਚੁਣੌਤੀ ਦਿੱਤੀ ਹੈ, ਜਿਸ ਅੰਦਾਜ਼ ਚੁਣੌਤੀ ਦਿੱਤੀ ਹੈ, ਉਹ ਕਾਬਲੇ ਤਾਰੀਫ ਹੈ। ਇੱਕ ਸਿਆਸੀ ਲੀਡਰ ਨੂੰ ਇਹੀ ਜੋ ਲਹਿਜ਼ਾ ਹੈਗਾ, ਇਹੀ ਅੰਦਾਜ਼ ਹੈਗਾ, ਉਹੀ ਲੋਕਾਂ ਨੂੰ ਜੋੜਦਾ ਹੈਗਾ, ਲੋਕਾਂ 'ਚ ਯਕੀਨ ਬਣਾਉਂਦਾ ਹੈਗਾ। ਮੈਂ ਮਦਨ ਲਾਲ ਜਲਾਲਪੁਰ ਹੋਰਾਂ ਨੂੰ, ਸਾਰਾ ਸਮੁੱਚਾ ਹਲਕਾ ਘਨੌਰ ਨੂੰ ਯਕੀਨ ਦਿਵਾਉਂਦਾ ਹੈਗਾ ਕਿ ਮੈਂ ਚੁਣੇ ਜਾਣ ਤੋਂ ਬਾਅਦ ਆਪਣੇ ਹਲਕੇ ਦੀ, ਆਪਣੇ ਲੋਕਾਂ ਦੀ ਸੇਵਾ ਕਰਾਂਗਾ, ਉਹਨਾਂ ਦੇ ਮੁੱਦੇ ਉਠਾਵਾਂਗਾ। ਜਿਹੜੇ ਮੁੱਦੇ ਪਾਰਲੀਮੈਂਟ ਨਾਲ ਸੰਬੰਧਿਤ ਹੋਏ ਉਹਨਾਂ ਤੇ ਮੈਂ ਉੱਥੇ ਕਰਾਂਗਾ, ਜਿਹੜੇ ਪੰਜਾਬ ਸਰਕਾਰ ਨਾਲ ਸੰਬੰਧਿਤ ਜਿੱਥੇ ਵੀ ਐਜੀਟੇਸ਼ਨ ਦੀ ਲੋੜ ਹੋਈ, ਸਰਕਾਰ ਦੇ ਗਲ ਪੈਣ ਦੀ ਲੋੜ ਹੋਈ ਜਾਂ ਆਪਣੀ ਜੱਦੋ-ਜਹਿਦ ਕਰਨ ਦੀ ਲੋੜ ਹੋਈ, ਸਰਦਾਰ ਜਲਾਲਪੁਰ ਹੋਰਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਮੈਂ ਖੜਾਂਗਾ ਤੇ ਅਸੀਂ ਦੋਹੇ ਮਿਲ ਕੇ ਬਾਕੀ ਲੋਕਾਂ ਨੂੰ ਨਾਲ ਲੈ ਕੇ, ਬਾਕੀ ਹੋਰ ਜੋ ਹਲਕਾ ਇੰਚਾਰਜ ਨਾਲ ਲੈ ਕੇ, ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਥੱਲੇ ਅਸੀਂ ਇਹ ਪੰਜਾਬ ਦੇ ਮੁੱਦੇ ਉਭਾਰਾਂਗੇ, ਹਲਕਾ ਘਨੌਰ ਦੇ ਮੁੱਦੇ ਉਭਾਰਾਂਗੇ ਔਰ ਆਪਣੇ ਇਹ ਮਸਲੇ ਹੱਲ ਕਰਾਵਾਂਗੇ।
ਗਾਂਧੀ ਜੀ, ਰਾਹੁਲ ਗਾਂਧੀ ਨੇ ਅੱਜ ਰਾਏਬਰੇਲੀ ਛੱਡ ਕੇ ਅਮੇਠੀ ਦੇ ਸੀਟ ਭਰੀ ਹੈ। ਸਮ੍ਰਿਤੀ ਇਰਾਨੀ ਤੇ ਪ੍ਰਧਾਨ ਮੰਤਰੀ ਨੇ ਇਲਜ਼ਾਮ ਲਾਇਆ ਕਿ ਹੁਣੀ ਤੋਂ ਹੀ ਤੁਸੀਂ ਕਾਂਗਰਸ ਦਾ ਅੰਤ ਸ਼ੁਰੂ ਹੋ ਗਿਆ ਤੇ ਸੀਟਾਂ ਛੱਡ ਛੱਡ ਕੇ ਭੱਜ ਰਹੇ ਹੋ।
ਉਹ ਨਹੀਂ ਨਹੀਂ, ਇੱਦਾਂ ਦੀ ਗੱਲ ਕੋਈ ਨਹੀਂ।
ਹਰ ਪਾਰਟੀ ਦੀ ਇੱਕ ਆਪਣੀ ਪਾਲਿਸੀ ਹੁੰਦੀ ਹੈ, ਗਹਿਰੀਆਂ ਡੂੰਘੀਆਂ ਪਾਲਿਸੀਆਂ ਹੁੰਦੀਆਂ ਹੈਗੀਆਂ ਤੇ ਉਹ ਬਿਲਕੁਲ ਜੰਗੇ ਮੈਦਾਨ 'ਚ ਹੈਗੇ ਆ। ਯੂਪੀ ਨਹੀਂ ਛੱਡੀ, ਉਹ ਰਾਏਬਰੇਲੀ ਤੋਂ ਲੜ ਰਹੇ ਨੇ। ਉਹਨਾਂ ਇੱਕ ਪੂਰੀ ਸੋਚੀ ਸਮਝੀ ਇੱਕ ਮਤਲਬ ਪਲਾਨ ਤਹਿਤ ਇਹ ਕਦਮ ਉਠਾਇਆ ਔਰ ਬੀਜੇਪੀ ਬੌਂਦਲੀ ਪਈ ਹੈ ਕਿ ਇਹ ਨਹੀਂ ਕਰ ਕੀ ਦਿੱਤਾ। ਉਹ ਚਾਹਦੇ ਸੀਗੇ ਰਾਹੁਲ ਗਾਂਧੀ ਨੂੰ ਅਮੇਠੀ 'ਚ ਉਲਝਾਇਆ ਜਾਵੇ ਤੇ ਤਾਂ ਕਿ ਉਹਨਾਂ ਦਾ ਜਿਹੜਾ ਮਤਲਬ ਹੋਰ ਪਾਸੇ ਹਿੰਦੁਸਤਾਨ 'ਚ ਪ੍ਰਚਾਰ ਨਾ ਕਰ ਸਕਣ। ਜਿਹੜੀ ਸਭ ਤੋਂ ਸੇਫ ਸੀਟ ਹੈ, ਉਹ ਰਾਏਬਰੇਲੀ ਉਹਨਾਂ ਨੇ ਚੁਣੀ ਹੈਗੀ ਹੈ ਤੇ ਦੂਜੀਆਂ ਕੰਸੀਡਰੇਸ਼ਨ ਵੀ ਹੈਗੀਆਂ ਕਿ ਪਰਿਵਾਰ ਚੋਂ ਮੈਂ ਹੋਰ ਮੈਂਬਰ ਨਹੀਂ ਲੜ ਰਿਹਾ ਹੈਗਾ ਹੈ। ਇੱਕ ਸੀਟ ਉਹਨਾਂ ਵੈਸੇ ਵੀ ਇੱਕ ਅਸੂਲੀ ਤੌਰ ਤੇ ਵੀ ਉਹ ਰਾਹੁਲ ਗਾਂਧੀ ਹੋਣੀ ਇੱਕੋ ਹੀ ਸੀਟ ਆਪਣੇ ਲੈ ਕੇ, ਪ੍ਰਿਯੰਕਾ ਹੋਰਾਂ ਨਾਲ ਲੜਾਉਣ ਦਾ ਫੈਸਲਾ ਲੈ ਕੇ ਇੱਕ ਬਹੁਤ ਹੀ ਸੂਝਵਾਨ ਸਿਆਸਤਦਾਨ ਦਾ ਸਬੂਤ ਦਿੱਤਾ, ਇੱਕ ਸਟੇਟਸਮੈਨ ਦਾ ਸਬੂਤ ਦਿੱਤਾ ਹੈਗਾ ਔਰ ਮੈਂ ਇਹਦੀ ਪ੍ਰੇਜ਼ ਕਰਦਾ ਜੀ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇੱਕ ਨਾ ਅਫਵਾਹ ਇਹ ਫੈਲ ਰਹੀ ਹੈ ਵੀ ਕੁਝ ਕਾਂਗਰਸੀ ਜਿਹੜੇ ਹੈਗੇ ਵਰਕਰ, ਮੁੱਖ ਮੰਤਰੀ ਅੱਜ ਪਟਿਆਲੇ ਸੀਗਾ, ਉਹਨਾਂ ਨਾਲ ਗੁਪਤ ਮੀਟਿੰਗ ਕੀਤੀ।
ਹੋ ਸਕਦਾ ਇਲੈਕਸ਼ਨਾਂ ਵੇਲੇ ਕੁਝ ਹਮੇਸ਼ਾ ਹੀ, ਹਮੇਸ਼ਾ ਇਕੱਲਾ ਇੱਕ ਸਾਡੇ ਨਾਲ ਨਹੀਂ, ਹਰ ਇੱਕ ਪਾਰਟੀ 'ਚ ਹੁੰਦਾ। ਤੁਹਾਨੂੰ ਕੀ ਪਤਾ ਕਿ ਮੇਰੇ ਨਾਲ ਕਿੰਨੇ ਆਮ ਆਦਮੀ ਪਾਰਟੀ ਦੇ ਵਰਕਰ ਗੁਪਤ ਮੀਟਿੰਗਾਂ ਕਰ ਚੁੱਕੇ ਆ? ਤੁਹਾਨੂੰ ਕੀ ਪਤਾ ਮੇਰੇ ਨਾਲ ਕਿੰਨੇ ਅਕਾਲੀ, ਕਿੰਨੇ ਕਿੰਨੇ ਅਕਾਲੀ ਮੇਰੇ ਨਾਲ ਗੁਪਤ ਮੀਟਿੰਗਾਂ ਕਰ ਚੁੱਕੇ ਹੈਗੇ ਆ, ਜਿਹੜੇ ਜ਼ਾਹਰਾ ਤੌਰ ਤੇ ਸਾਹਮਣੇ ਆਣਗੇ, ਨੰਗੇ ਹੋ ਜਾਣਗੇ।
ਪਤਾ ਲੱਗਦਾ ਕਿ ਉਹਨਾਂ ਨੂੰ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰੇਗੀ।
ਡਾਕਟਰ ਸਾਹਿਬ, ਸਾਬਕਾ ਵਿਧਾਇਕ ਨੇ।
ਹਾਂਜੀ।
ਸਾਬਕਾ ਵਿਧਾਇਕ ਨੇ ਜਿਨ੍ਹਾਂ ਨੇ ਮੀਟਿੰਗ ਕੀਤੀ ਹੈ, ਜਿਹਨਾਂ ਬਾਰੇ ਸੁਣਿਆ ਹੈ।
ਅਫਵਾਹ ਉੱਡ ਰਹੀ ਹੈ।
ਦੇਖੋ, ਅਫਵਾਹਾਂ ਤੇ ਮੈਂ ਯਕੀਨ ਨਹੀਂ ਕਰਦਾ ਹੈਗਾ। ਜੇ ਮੈਨੂੰ ਕੋਈ ਪੁਖਤਾ ਸਬੂਤ ਹੋਊਗਾ ਜਾਂ ਪੁਖਤਾ ਜਾਣਕਾਰੀ ਹੋਊਗੀ, ਫਿਰ ਹੀ ਮੈਂ ਗੱਲ ਕਰੂੰਗਾ।
ਗਾਂਧੀ ਜੀ, ਅੱਜ ਰਾਜਾ ਵੜਿੰਗ ਦਾ ਕਾਫੀ ਵਿਰੋਧ ਹੋਇਆ ਲੁਧਿਆਣੇ ਸ਼ਹਿਰ ਦੇ ਵਿੱਚ, ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, ਕਿਵੇਂ ਦੇਖਦੇ ਹੋ?
ਦੇਖੋ, ਉਹ ਤਾਂ ਜਿਵੇਂ ਹੁੰਦਾ ਹੀ ਹੈ ਕਿ ਦੇਖੋ, ਇੱਕ ਜਿਉਂਦੀ ਪਾਰਟੀ ਦੀ ਨਿਸ਼ਾਨੀ ਹੈ, ਮੁਰਦਾ ਪਾਰਟੀ ਜਿਵੇਂ ਬੀਜੇਪੀ ਸ਼ਮਸ਼ਾਨ ਘਾਟ ਵਾਲੀ ਚੁੱਪ ਹੈਗੀ ਹੈ, ਸਾਰੀ ਬੀਜੇਪੀ ਬੌਣੀ ਕਰਤੀ, ਕੱਲਾ ਮੋਦੀ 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 ਦਿਖਦਾ ਹੈਗਾ। ਸੋ ਅਜਿਹੀ ਪਾਰਟੀ ਤਾਂ ਮੁਰਦਾ ਘਾਟ ਵਾਲੀ ਚੁੱਪ ਹੋ ਸਕਦੀ ਹੈ, ਪਰ ਕਾਂਗਰਸ ਪਾਰਟੀ ਜਮਹੂਰੀ ਪਾਰਟੀ ਹੈ, ਹਰ ਇੱਕ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ। ਤੁਸੀਂ ਪਟਿਆਲੇ 'ਚ ਦੇਖਿਆ ਹੈਗਾ ਕਿ ਕਿਵੇਂ ਲੋਕਾਂ ਨੇ ਗੱਲ ਰੱਖੀ ਹੈ ਕਿ ਸਾਰੇ ਲੋਕੀ ਸੈੱਟਲ ਹੈਗੇ। ਮੈਡਮ ਭੱਠਲ ਨਹੀਂ ਮਿਲੂਗਾ ਜੀ, ਨਹੀਂ ਨਹੀਂ, ਬਿਲਕੁਲ ਨਹੀਂ ਮਿਲੂਗਾ, ਬਿਲਕੁਲ ਨਹੀਂ ਮਿਲੂਗਾ।
ਭੁਲੇਖੇ ਦੇ ਵਿੱਚ। ਕਿ ਮੇਰਾ ਚੋਣ ਨਿਸ਼ਾਨ ਹੱਥ ਨਹੀਂ ਹੈ।
ਉਹਨਾਂ ਨੂੰ ਦੱਸਣਾ ਪੈ ਰਿਹਾ।
ਬਿਲਕੁਲ, ਸਗੋਂ ਨਹੀਂ, ਮੈਂ ਕਹਿੰਦਾ ਉਹਨਾਂ ਨੂੰ ਨੁਕਸਾਨ ਹੋਊਗਾ ਫੁੱਲ ਦਾ, ਕਿਉਂਕਿ ਜਦੋਂ ਮੈਂ ਝਾੜੂ ਦੇ ਨਿਸ਼ਾਨ ਤੋਂ ਹਟ ਕੇ ਅਲੱਗ ਨਿਸ਼ਾਨ ਤੇ ਲੜਿਆ ਸੀਗਾ ਤਾਂ ਬਹੁਤ ਸਾਰੇ ਲੋਕਾਂ ਨੇ ਹੱਥ ਝਾੜੂ ਤੇ ਵੋਟਾਂ ਪਾਤੀ ਵੀ ਗਾਂਧੀ ਨੂੰ ਵੋਟ ਪਾ ਰਹੇ ਆ।
ਤੁਹਾਨੂੰ ਫਾਇਦਾ ਮਿਲੇਗਾ?
ਸੋ ਮੈਂ ਤੇ ਜਿਵੇਂ ਹੱਥ ਦਾ ਨਿਸ਼ਾਨ ਹੈ, ਲੋਕਾਂ ਦੇ ਮਨਾਂ 'ਚ ਚਾਰ ਵਾਰ ਵੋਟ ਕਰਕੇ ਜੋ ਵਸਿਆ ਕਿ ਕਾਂਗਰਸ ਦਾ ਹੱਥ ਹੈਗਾ, ਉਹਦਾ ਮੈਨੂੰ ਫਾਇਦਾ ਹੋਊਗਾ, ਹਾਂ, ਮੈਡਮ ਨੂੰ ਨੁਕਸਾਨ ਹੋਊਗਾ।
ਡਾਕਟਰ ਸਾਹਿਬ, ਇੱਕ ਨਾ ਪੰਜਾਬ ਸਰਕਾਰ ਦੇ ਏਜੀ ਨੇ ਸੁਪਰੀਮ ਕੋਰਟ 'ਚ ਐਡਮਿਟ ਕੀਤਾ ਕਿ ਸਿੱਧੂ ਮੂਸੇਵਾਲਾ ਉਹਦੀ ਮੌਤ ਉਹਦੀ ਸਿਕਿਉਰਿਟੀ ਹਟਾਉਣ ਤੋਂ 2 ਦਿਨ ਬਾਅਦ ਹੋਈ ਸੀ।
ਹਾਂਜੀ।
ਐਡਮਿਸ਼ਨ ਹੋਈ ਹੈ ਉਹਦੀ ਸੁਪਰੀਮ ਕੋਰਟ 'ਚ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਬਿਲਕੁਲ ਠੀਕ ਹੈ। ਦੇਖੋ, ਸਿਕਿਉਰਿਟੀ ਤਾਂ ਇਹ ਘਟਦੀਆਂ ਵੱਧਦੀਆਂ ਰਹਿੰਦੀਆਂ ਹੈਗੀਆਂ, ਪਰ ਜਿਵੇਂ ਉਹਨੂੰ ਪ੍ਰਚਾਰਿਆ ਗਿਆ, ਨਸ਼ਰ ਕੀਤਾ ਗਿਆ, ਉਹ ਵੀ ਮਤਲਬ ਬਲਤੇਜ ਪੰਨੂ ਰਾਹੀਂ, ਜਿਹੜੇ ਕਿ ਉਹ ਸਪੈਸ਼ਲ ਮੀਡੀਆ ਐਡਵਾਈਜ਼ਰ ਨੇ ਭਗਵੰਤ ਮਾਨ ਹੋਰਾਂ ਦੇ, ਉਹ ਨਸ਼ਰ ਕਰਨ ਨਾਲ ਜਿਹੜੇ ਗੈਂਗ ਸੀਗੇ, ਜਿਹੜੇ ਪਹਿਲਾਂ ਹੀ ਝਾਕ ਸੀਗੇ ਕਿ ਕਦੋਂ ਸਿੱਧੂ ਮੂਸੇਵਾਲਾ ਇਕੱਲਾ ਨਿਕਲੇ, ਸਿਕਿਉਰਿਟੀ ਘੱਟ ਹੋਵੇ, ਕਦੋਂ ਉਹਨੂੰ ਮਾਰਿਆ ਜਾਵੇ, ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਕਿਹਾ ਕਿ ਜਿਉਂ ਹੀ ਸਿਕਿਉਰਿਟੀ ਹਟੀ ਹੈ, ਅਸੀਂ ਉਦੋਂ ਹੀ ਇਹਨੂੰ ਠੋਕ ਦਿੱਤਾ। ਇਹ ਸ਼ਬਦ ਹੈ ਉਹਨਾਂ ਦੇ, ਉਸ ਗੈਂਗ ਦੇ ਸ਼ਬਦ ਹੈ ਇੱਕ ਲੀਡਰ ਦੇ ਕਿ ਜਿਉਂ ਹੀ ਸਿਕਿਉਰਿਟੀ ਹਟੀ ਹੈ ਅਸੀਂ ਤਾਂ, ਸੋ ਉਹ ਕਾਰਨ ਬਣਿਆ ਹੈਗਾ ਸਿੱਧੂ ਮੂਸੇਵਾਲੇ ਦੀ ਮੌਤ ਦਾ। ਸਿਕਿਉਰਿਟੀ ਘਟਾਈ ਜਾ ਸਕਦੀ ਸੀਗੀ, ਅੱਵਲ ਤਾਂ ਘਟਾਉਣ ਦੀ ਲੋੜ ਨਹੀਂ ਸੀ। ਜੇ ਭਗਵੰਤ ਮਾਨ ਦੀ ਸ਼੍ਰੀਮਤੀ ਜੀ 100-100 ਕਾਰਾਂ ਦਾ ਕਾਫਲਾ ਲੈ ਕੇ ਨਿਕਲ ਸਕਦੀ, ਪੂਰੀ ਐਸਪੀ ਸਿਕਿਉਰਿਟੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੀ ਪਤਨੀ, ਉਹ ਖੁਦ ਤਾਂ ਸਿੱਧੂ ਮੂਸੇਵਾਲਾ ਜਿਹੜਾ ਕਿ ਇੱਕ ਵਿਸ਼ਵ ਪ੍ਰਸਿੱਧ ਪੰਜਾਬ ਦਾ ਹੀਰਾ ਗਾਇਕ ਸੀਗਾ, ਉਹਦੀ ਸਿਕਿਉਰਿਟੀ ਕਢਾਉਣ ਦਾ ਮਤਲਬ ਕੀ ਸੀਗਾ? ਸੋ ਕਢਾ ਵੀ ਦਿੱਤੀ ਸੀ ਤੁਸੀਂ, ਨਸ਼ਰ ਨਹੀਂ ਕਰਨੀ ਚਾਹੀਦੀ ਸੀ। ਉਹ ਨਸ਼ਰ ਹੋਣ ਕਰਕੇ ਹੀ ਉਹਨਾਂ ਦੀ ਮੌਤ ਹੋਈ ਹੈ ਔਰ ਉਹਨਾਂ ਨੂੰ ਟਾਈਮ ਮਿਲ ਗਿਆ, ਉਹਨਾਂ ਨੇ ਝੱਟ ਫੌਰੀ ਐਕਸ਼ਨ ਕਰ ਦਿੱਤਾ। ਤਿਆਰੀ ਉਹਨਾਂ ਦੀ ਪਹਿਲਾਂ ਹੀ ਸੀ।
ਡਾਕਟਰ ਸਾਹਿਬ, ਅੱਜ ਸੀਐਮ ਨੇ ਜਿਹੜਾ ਰੋਡ ਸ਼ੋਅ ਕੀਤਾ ਹੈ,
ਗਾਂਧੀ ਜੀ, ਹਲਕਾ ਰਾਜਪੁਰਾ, ਗਾਂਧੀ ਹਲਕਾ ਰਾਜਪੁਰਾ ਦੇ ਵਿੱਚ,
ਹਾਂਜੀ, ਨਹੀਂ ਕੋਈ ਦੇਖੋ ਜੀ, ਹਰ ਇੱਕ ਨੂੰ ਅਧਿਕਾਰ ਹੈ, ਮੈਂ ਕੀ ਕਹਾਂ, ਉਹਨਾਂ ਨੂੰ ਹੱਕ ਹੈਗਾ।
ਕੀ ਲੱਗਦਾ ਕੀ ਇਫੈਕਟ ਹੋ ਸਕਦਾ ਜੀ?
ਇਕੱਲੇ ਮੁੱਖ ਮੰਤਰੀ ਤੌਰ 'ਤੇ ਨਹੀਂ, ਇੱਕ ਸ਼ਹਿਰੀ ਹੋਣ ਦੇ ਨਾਤੇ, ਇੱਕ ਸਿਆਸੀ ਲੀਡਰ ਹੋਣ ਦੇ ਨਾਤੇ ਉਹਨਾਂ ਦਾ ਅਧਿਕਾਰ ਹੈ, ਸਾਡਾ ਹੱਕ, ਅਸੀਂ ਵੀ ਰੋਡ ਸ਼ੋਅ ਕਰਾਂਗੇ। ਸੋ ਇਸ ਬਾਰੇ ਦਾ ਕੋਈ ਕਮੈਂਟ ਕਰਨਾ ਨਹੀਂ ਬਣਦਾ।
ਗਾਂਧੀ ਜੀ, ਹਲਕਾ ਰਾਜਪੁਰੇ ਦੇ ਵਿੱਚ ਜਿਵੇਂ ਅੱਜ ਦਫ਼ਤਰ ਤੁਸੀਂ ਓਪਨ ਕੀਤਾ ਔਰ ਤੇ ਹਲਕਾ ਰਾਜਪੁਰੇ ਦੇ ਵਿੱਚ ਕਦ ਓਪਨ ਕਰਨ ਜਾ ਰਹੇ?
ਕੱਲ੍ਹ ਨੂੰ ਓਪਨ ਕਰ ਦਿਆਂ।
ਕੱਲ ਨੂੰ ਕਰਨ ਜਾ ਰਹੇ, ਤੇ ਉਸ ਦੇ ਨਾਲ ਇੱਕ ਅਫਵਾਹ ਜਿਹੜੀ ਹੁਣੀ ਪੱਤਰਕਾਰ ਪੁੱਛ ਰਹੇ ਸੀਗੇ, ਇੱਕ ਨਾਲ ਹੀ ਜਿਹੜੇ ਵਿਰੋਧੀ ਹੈਗੇ ਉਹਨਾਂ ਵੱਲੋਂ ਅਫਵਾਹ ਫੈਲਾਈ ਜਾ ਰਹੀ ਕਿ ਸਰਦਾਰ ਹਰਦਿਆਲ ਸਿੰਘ ਕੰਬੋਜ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ, ਉਹਨਾਂ ਦੀ ਪਟਿਆਲੇ ਦੇ ਵਿੱਚ ਗੁਪਤ ਮੀਟਿੰਗ ਹੋਈ ਹੈ।
ਨਹੀਂ ਹੋ ਸਕਦਾ, ਦੇਖੋ ਮੈਂ ਜਦ ਤੱਕ ਇਹ ਅਫਵਾਹਾਂ ਨੇ, ਜਦ ਤੱਕ ਪੁਖਤਾ ਸਬੂਤ ਨਹੀਂ, ਅਸੀਂ ਆਪਣਾ ਦਫ਼ਤਰ, ਸਾਡੇ ਵਰਕਰ ਉੱਥੇ ਸਰਗਰਮ ਨੇ
ਤੇ ਨਾਲੇ ਤੁਸੀਂ ਕੱਲ ਜਾ ਰਹੇ ਹੋ ਉੱਥੇ।
ਜੇ ਅਫਵਾਹ ਉੱਡਦੀ ਹੈ ਜੀ, ਉਹਨਾਂ ਨਾਲ ਗੱਲਬਾਤ ਕਰੋਗੇ ਜੀ ਕੁਝ ਮਨਾਉਣ ਲਈ?
ਦਫ਼ਤਰ। ਨਹੀਂ ਜੀ, ਉਹ ਤਾਂ ਮੈਡਮ ਭੱਠਲ ਇੰਚਾਰਜ ਨੇ ਹੁਣ ਹਲਕੇ ਦੇ, ਉਹ ਆਪੇ ਇਸ ਮਸਲੇ ਨੂੰ ਸੈਟਲ ਕਰਨਗੇ। ਸਾਡੇ ਪ੍ਰਧਾਨ ਖਨੌੜਾ ਸਾਹਿਬ ਉਹ ਵੀ ਸਰਗਰਮ ਨੇ ਇਸ ਮਾਮਲੇ ਵਿੱਚ, ਤੇ ਨੀਚੇ ਵਰਕਰਾਂ 'ਚ ਉਤਸ਼ਾਹ ਹੈਗਾ ਹੈ, ਜਿਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਵਰਕਰਾਂ ਦੇ ਉਤਸ਼ਾਹ ਨੂੰ ਦੇਖਦੇ ਹੋਏ ਕੋਈ ਵੀ ਬੰਦਾ ਇਹ
ਪਟਿਆਲਾ 2 ਦੀ ਟਿਕਟ ਚੇਂਜ ਕਰਨ ਦੀ ਵੀ ਗੱਲ, ਇਹ ਅਫਵਾਹ ਫੈਲੀ ਵੀ ਹੈ ਜੀ। ਡਾਕਟਰ ਬਲਬੀਰ ਕਹਿੰਦਾ ਵੀ ਉਹਨਾਂ ਨੂੰ ਦੇ ਦਿਓ ਉਹ ਸਾਹਿਬ ਨੂੰ।
ਪਟਿਆਲਾ ਕਿਹਨਾਂ ਨੂੰ
ਹਰਦਿਆਲ ਕੰਬੋਜ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਨਹੀਂ, ਮੈਂ ਹਾਂ ਮੇਰੀ ਹੋਈ ਹੈ, ਦੋ ਵਾਰ ਗੱਲਬਾਤ ਹੋਈ ਹੈ ਤੇ ਉਹਨਾਂ ਨਹੀਂ ਅੱਜ ਨਹੀਂ ਹੋਈ ਮੇਰੀ, ਕੱਲ੍ਹ ਪਰਸੋਂ ਗੱਲਬਾਤ ਹੋਈ ਹੈ।
ਹਰਦਿਆਲ ਕੰਬੋਜ ਨਾਲ ਗੱਲਬਾਤ ਹੋਈ? ਅੱਛਾ, ਅੱਜ ਹੋਈ ਹੈ ਜੀ? ਜਿੱਦਾਂ ਦੀ ਅਫਵਾਹ ਫੈਲੀ ਹੋਈ ਹੈ, ਲੱਗਦਾ ਵੀ ਜਾ ਸਕਦੇ ਹੋ?
ਦੇਖੋ ਮੈਂ ਕਿਸ ਤਰ੍ਹਾਂ ਇਸ ਬਾਰੇ ਕੁਛ ਨਹੀਂ ਕਹਿੰਦਾ, ਕਿਸੇ ਦੇ ਦਿਲ 'ਚ ਕੀ ਹੈਗਾ, ਕਿ ਉਹਦੀ ਅਗਲੇ ਭਵਿੱਖ।
ਜੇਕਰ ਜਾਂਦੇ ਕੋਈ ਅਸਰ ਪਊਗਾ?
ਨਹੀਂ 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 ਨਹੀਂ, ਕੋਈ ਅਸਰ ਨਹੀਂ ਪੈਣਾ। ਇੱਕ ਸਾਰੇ ਸਮੁੱਚੇ ਹਿੰਦੁਸਤਾਨ 'ਚ, ਸਮੁੱਚੇ ਪੰਜਾਬ 'ਚ ਕਾਂਗਰਸ ਹੱਕ ਦੀ ਹਵਾ ਹੈਗੀ ਹੈ। ਲੋਕਾਂ ਨੇ ਜਿੰਨੀ ਜਲਦੀ ਇਹ, ਜਿੰਨੀ ਤੇਜ਼ੀ ਨਾਲ ਇਹ ਨੱਕੋ ਬੁੱਲੋਂ ਲੱਥੀ ਹੈ ਪਾਰਟੀ, ਆਮ ਆਦਮੀ ਪਾਰਟੀ, ਲੋਕਾਂ ਨੂੰ ਦਗਾ ਦੇ ਕੇ ਜੋ ਬਣੀ ਸੀਗੀ, ਲੋਕਾਂ ਨੂੰ ਭੁਲੇਖੇ 'ਚ ਆ ਕੇ ਵੋਟਾਂ ਪਾਤੀ ਸੀਗੀਆਂ, ਮੈਂ ਇੰਨੀ ਜਲਦੀ ਨੱਕੋ ਬੁੱਲੋਂ ਲੱਥਦੀ ਕੋਈ ਪਿਛਲੇ ਰਾਜਨੀਤਿਕ ਇਤਿਹਾਸ ਵਿੱਚ ਕੋਈ ਪਾਰਟੀ ਨਹੀਂ ਦੇਖੀ।
ਮਦਨ ਜੀ ਵੱਲੋਂ ਕਾਂਗਰਸ ਪਾਰਟੀ ਦੇ ਕੁਝ ਵਰਕਰਾਂ ਦੇ, ਜਿਵੇਂ ਚੇਅਰਮੈਨ ਸਾਹਿਬ ਤੇ ਵੀ ਟਿੱਪਣੀ ਕੀਤੀ ਗਈ ਹੈ ਕਿ ਉਹ ਲੋਕਾਂ ਨੂੰ ਰੋਕ ਰਹੇ ਸੀਗੇ, ਉਨ ਲੋਕਾਂ ਨੂੰ ਮਨਾਇਆ ਜਾਏਗਾ ਕਿ ਇਸ ਤਰ੍ਹਾਂ ਹੀ ਚੱਲੇਗਾ?
ਨਹੀਂ, ਉਹ ਮਦਨ ਹੀ ਦੇਖਣਗੇ। ਮਦਨ ਜੀ ਨੇ ਨਿਰੰਕੁਸ਼ ਹੋ ਕੇ ਬਤੌਰ ਇੱਕ ਇੰਡੀਪੈਂਡੈਂਟ ਐਮਐਲਏ ਵੀ ਚੋਣ ਲੜੀ ਹੈਗੀ, ਜਿੱਤੀ ਹੈਗੀ ਹੈ। ਸੋ ਉਹਨਾਂ ਦੀ ਮਕਬੂਲੀਅਤ ਤੋਂ ਪਤਾ ਲੱਗਦਾ ਕਿ ਅੱਜ ਦੇ ਸਿਆਸੀ ਜੋ ਹਰ ਘਰ ਸਿਆਸਤ ਹੈਗੀ ਪੰਜਾਬ ਵਿੱਚ, ਇੱਕ ਨਿੱਜੀ ਪ੍ਰਭਾਵ ਦੇ ਹੇਠ, ਨਿੱਜੀ ਪਿਆਰ ਦੇ ਨਾਲ ਆਜ਼ਾਦ ਤੌਰ 'ਤੇ ਜਿੱਤਣਾ ਕਿੰਨੀ ਮਾਇਨੇ ਰੱਖਦੀ ਹੈਗੀ ਹੈ। ਸੋ ਉਸ ਤੋਂ ਬਾਅਦ ਕਾਂਗਰਸ ਦੇ ਤੌਰ 'ਤੇ ਵੀ ਬਹੁਤ ਵੱਡੀ ਪਰਖਣਾ ਸੀਟ ਜਿੱਤੀ ਹੈਗੀ।
ਪੁਲਿਸ ਦੀ ਭੂਮਿਕਾ ਕਿੱਦਾਂ ਦੇਖਦੇ ਹੋ? ਜਿਹੜੇ ਪਰਚੇ ਦੀ ਗੱਲ ਆ ਰਹੀ ਹੈ, ਪਰਚੇ ਪਾ ਕੇ ਜਿਹੜੀ ਧਮਕੀਆਂ ਵੀ ਦਿੱਤੀ ਜਾ ਰਹੀ ਪਰਚੇ ਪਾ ਕੇ, ਉਹ ਭੂਮਿਕਾ ਵੀ।
ਦੇਖੋ, ਇਹ ਮੌਕੇ ਦੀ ਸਰਕਾਰ ਇਹ ਹੱਥਕੰਡਾ ਵਰਤਦੀ ਹੈਗੀ ਹੈ ਔਰ ਮੈਂ ਅੱਜ ਡੀਸੀ ਸਾਹਿਬ ਨੂੰ ਟੈਲੀਫੋਨ ਕਰਕੇ ਕਹੂੰਗਾ ਕਿ ਮੈਨੂੰ ਜੇ ਠੋਸ ਉਦਾਹਰਨਾਂ ਮਿਲਦੀਆਂ ਹੈਗੀਆਂ ਜਾਂ ਮੈਨੂੰ ਜ਼ਿਕਰ ਹੁੰਦਾ ਹੈਗਾ, ਮੈਂ ਪਹਿਲੀ ਵਾਰ ਇਸ ਹਲਕੇ 'ਚ ਆਇਆ ਅੱਜ ਚੋਣ ਪ੍ਰਚਾਰ ਵਾਸਤੇ, ਦਫ਼ਤਰ ਉਦਘਾਟਨ ਵਾਸਤੇ। ਮੈਂ ਡੀਸੀ ਨੂੰ ਪਟਿਆਲਾ ਨੂੰ ਕਹਿ ਕੇ, ਮੇਰੀ ਅਕਸਰ ਡੇਲੀ ਗੱਲ ਹੁੰਦੀ ਆਪਣੀ ਦਿੱਕਤਾਂ ਨੂੰ ਲੈ ਕੇ, ਜੋ ਪ੍ਰੋਬਲਮ ਆਉਂਦੀਆਂ ਡੇਟਾ ਡੂਟਾ ਲੈਣ ਦੀਆਂ। ਮੈਂ ਉਹਨਾਂ ਨਾਲ ਗੱਲ ਕਰੂੰਗਾ ਕਿ ਪੁਲਿਸ ਨੂੰ ਤਾੜਨਾ ਕੀਤੀ ਜਾਵੇ, ਐਸਐਸਪੀ ਨੂੰ ਕਹੂੰਗਾ ਤਾੜਨਾ ਕੀਤੀ ਜਾਵੇ ਕਿ ਇਸ ਜਿਹੜਾ ਚੋਣ ਅਮਲ ਹੈ, ਇਹ 'ਚ ਕੋਈ ਸਿਆਸੀ ਦਖਲਅੰਦਾਜ਼ੀ ਪੁਲਿਸ ਵੱਲੋਂ ਨਾ ਹੋਵੇ, ਕੋਈ ਜਿਹੜੀ ਪੁਲਿਸੀਆ ਦਖਲਅੰਦਾਜ਼ੀ ਉਹ ਬੰਦ ਕਰੋ। ਇਹ ਚੋਣਾਂ ਦੀ ਨਿਰਪੱਖਤਾ ਦੇ ਸਵਾਲ ਖੜ੍ਹੇ ਕਰਦੀ ਹੈਗੀ ਹੈ ਔਰ ਡੀਸੀ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹਦੀ ਜਿਹੜੀ ਨਿਗਰਾਨੀ ਹੈ, ਉਹ ਤੇ ਸਵਾਲ ਖੜ੍ਹੇ ਕਰਦੀ ਹੈ।